ਆਇਰਲੈਂਡ ਦੇ ਵਿੱਚ ਰਹਿੰਦੀ ਇੱਕ ਭਾਰਤੀ ਔਰਤ ਨੂੰ ਨਸਲੀ ਤੌਰ ਤੇ ਤੰਗ ਪਰੇਸ਼ਾਨ ਕਰਨ ਵਾਲੀ ਇੱਕ ਵੀਡੀਓ ਨੇ ਸੋਸ਼ਲ ਮੀਡੀਆ ਤੇ ਵਿਵਾਦ ਖੜਾ ਕਰ ਦਿੱਤਾ ਹੈ। ਵੀਡੀਓ ਦੇ ਵਿੱਚ ਇੱਕ ਸਥਾਨਕ ਆਇਰਲੈਂਡ ਦੀ ਔਰਤ ਭਾਰਤੀ ਮੂਲ ਦੀ ਔਰਤ ਨੂੰ ਆਪਣੇ ਘਰ ਵਾਪਸ ਜਾਣ ਅਤੇ ਉਸ ਨੂੰ ਆਪਣੇ ਦੇਸ਼ ਦੇ ਵਿੱਚ ਨਾ ਰਹਿਣ ਦੀ ਗੱਲ ਕਰਦੇ ਹੋਏ ਦਿਖਾਈ ਦਿੰਦੀ ਹੈ। ਆਇਰਲੈਂਡ ਦੇ ਵਿੱਚ ਭਾਰਤੀਆਂ ਦੇ ਨਾਲ ਅਜਿਹਾ ਨਸਲੀ ਵਿਤਕਰਾ ਕੋਈ ਨਵੀਂ ਗੱਲ ਨਹੀਂ। ਪਿਛਲੇ ਕੁਝ ਸਮੇਂ ਤੋਂ ਭਾਰਤੀਆਂ ਨੂੰ ਨਸਲੀ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕੁਝ ਹਿੰਸਕ ਘਟਨਾਵਾਂ ਵੀ ਸ਼ਾਮਿਲ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਆਇਰਲੈਂਡ ਦੇ ਵਿੱਚ ਇੱਕ ਭਾਰਤੀ ਔਰਤ ਨੂੰ ਉਸਦੇ ਭਾਰਤੀ ਹੋਣ ਅਤੇ ਗੈਰ ਗੋਰੀ ਜਾਤੀ ਦਾ ਹੋਣ ਕਰਕੇ ਨਫ਼ਰਤ ਸਹਿਣੀ ਪਈ। ਇਹ ਵਾਕਿਆ 9 ਅਕਤੂਬਰ ਨੂੰ ਡਬਲਿਨ ਦੇ ਇੱਕ ਜਿਮ ਦੇ ਬਾਹਰ ਵਾਪਰਿਆ, ਜਿਸ ਨੇ ਨਾ ਸਿਰਫ ਭਾਰਤੀ ਕਮਿਊਨਿਟੀ ਵਿੱਚ ਡਰ ਪੈਦਾ ਕੀਤਾ, ਬਲਕਿ ਆਇਰਲੈਂਡ ਦੇ ਵਿੱਚ ਵੱਧ ਰਹੇ ਨਸਲਵਾਦ ਦੇ ਬਾਰੇ ਵਿਆਪਕ ਚਰਚਾ ਵੀ ਛੇੜ ਦਿੱਤੀ ਹੈ। ਪੀੜਿਤ ਔਰਤ, ਜਿਸ ਦਾ ਨਾਮ Swati Verma ਹੈ, ਆਪਣੇ ਵਰਕਆਊਟ ਤੋਂ ਬਾਅਦ ਵਾਪਸ ਘਰ ਜਾ ਰਹੀ ਸੀ। ਉਸਨੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਇੱਕ ਸਥਾਨਕ ਔਰਤ, ਜੋ ਡਬਲਿਨ ਸਿਟੀ ਯੂਨੀਵਰਸਿਟੀ ਦਾ ਬੈਜ ਪਹਿਨੇ ਹੋਈ ਸੀ, ਅਚਾਨਕ ਸਵਾਤੀ ਨੂੰ ਰੋਕ ਲੈਂਦੀ ਹੈ। ਉਸ ਔਰਤ ਨੇ ਸਵਾਤੀ ਨੂੰ ਪੁੱਛਿਆ ਕਿ ਤੂੰ ਆਇਰਲੈਂਡ ਕਿਉਂ ਆਈ ਹੈ, ਤੇਰਾ ਇੱਥੇ ਕੀ ਕੰਮ? ਫਿਰ ਉਸਨੇ ਨਸਲੀ ਅਪਸ਼ਬਦ ਬੋਲੇ ਅਤੇ ਸਵਾਤੀ ਨੂੰ ਵਾਪਸ ਭਾਰਤ ਮੁੜ ਜਾਣ ਦੇ ਲਈ ਕਿਹਾ ਅਤੇ ਕਿਹਾ ਕਿ ਤੂੰ ਆਇਰਲੈਂਡ ਦੇ ਵਿੱਚ ਨਹੀਂ ਰਹਿ ਸਕਦੀ। ਸਵਾਤੀ ਨੇ ਵੀਡੀਓ ਦੇ ਵਿੱਚ ਦੱਸਿਆ ਕਿ ਉਹ ਪਹਿਲਾਂ ਚੁੱਪ ਰਹੀ, ਪਰ ਫਿਰ ਉਸਨੇ ਆਪਣਾ ਫੋਨ ਕੱਢ ਕੇ ਪੂਰਾ ਵਾਕਿਆ ਰਿਕਾਰਡ ਕਰ ਲਿਆ। ਉਹ ਕਹਿੰਦੀ ਹੈ ਕਿ ਮੈਂ ਕਦੇ ਨਹੀਂ ਸੋਚਿਆ ਸੀ ਕਿ ਮੈਨੂੰ ਰੋਜ਼ਾਨਾ ਸੜਕਾਂ ਤੇ ਆਪਣੀ ਭਾਰਤ ਦੀ ਹੋਂਦ ਨੂੰ ਸਾਬਿਤ ਕਰਨਾ ਪਵੇਗਾ। ਆਇਰਲੈਂਡ ਮੇਰਾ ਘਰ ਹੈ। ਸਵਾਤੀ ਨੇ ਇਸ ਤੋਂ ਬਾਅਦ ਲੋਕਲ ਪੁਲਿਸ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਉਮੀਦ ਕੀਤੀ ਹੈ ਕਿ ਇਹ ਵੀਡੀਓ ਨਸਲਵਾਦ ਦੇ ਖਿਲਾਫ ਜਾਗਰੂਕਤਾ ਫੈਲਾਏਗੀ। ਵੀਡੀਓ ਨੂੰ ਇੰਸਟਾਗ੍ਰਾਮ ਅਕਾਊਂਟ ਤੇ ਸਾਂਝਾ ਕੀਤਾ ਗਿਆ ਹੈ ਅਤੇ ਇਹ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਗਿਆ। ਇਸ ਨੂੰ ਹਜ਼ਾਰਾਂ ਵਾਰ ਦੇਖਿਆ ਗਿਆ ਅਤੇ ਭਾਰਤੀ ਮੀਡੀਆ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਬਹੁਤ ਸਾਰੇ ਲੋਕਾਂ ਨੇ ਸਵਾਤੀ ਦੇ ਨਾਲ ਹਮਦਰਦੀ ਵੀ ਜ਼ਾਹਿਰ ਕੀਤੀ ਅਤੇ ਨਸਲਵਾਦ ਦੇ ਖਿਲਾਫ ਆਵਾਜ਼ ਵੀ ਬੁਲੰਦ ਕੀਤੀ। ਸਵਾਤੀ ਇਸ ਘਟਨਾ ਦੇ ਬਾਰੇ ਕਹਿੰਦੀ ਹੈ ਕਿ ਮੈਨੂੰ ਇਸ ਮਾਮਲੇ ਵਿੱਚ ਕਿਸੇ ਨੂੰ ਕੋਈ ਸਜ਼ਾ ਨਹੀਂ ਦਿਵਾਉਣੀ, ਬਲਕਿ ਮੈਂ ਇਸ ਮਾਮਲੇ ਨੂੰ ਲੈ ਕੇ ਜਾਗਰੂਕਤਾ ਫੈਲਾਉਣਾ ਚਾਹੁੰਦੀ ਹਾਂ। ਇਹ ਵਾਕਿਆ ਇਕੱਲਾ ਨਹੀਂ ਹੈ। ਅਗਸਤ 2025 ਦੇ ਵਿੱਚ ਅਜਿਹੇ ਕਈ ਕੇਸ ਸਾਹਮਣੇ ਆਏ ਸੀ, ਜਿਸ ਨੇ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ। ਵਾਟਰਫੋਰਡ ਦੇ ਵਿੱਚ ਇੱਕ ਭਾਰਤੀ ਮੂਲ ਦੀ ਬੱਚੀ, ਇੱਕ ਪੰਜਾਬੀ ਮੂਲ ਦੇ ਕੈਬ ਡਰਾਈਵਰ ਅਤੇ ਇੱਕ IT professional ਤੇ ਦੋ ਵਿਦਿਆਰਥੀਆਂ ਨੂੰ ਹਿੰਸਕ ਨਸਲੀ ਹਮਲਿਆਂ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਭਾਰਤ ਸਰਕਾਰ ਨੇ ਆਇਰਲੈਂਡ ਸਰਕਾਰ ਨੂੰ ਇਹਨਾਂ ਮਾਮਲਿਆਂ ਵਿੱਚ ਕਾਰਵਾਈ ਕਰਨ ਦੀ ਅਪੀਲ ਵੀ ਕੀਤੀ। ਭਾਰਤੀ ਦੂਤਾਘਰ ਨੇ ਭਾਰਤੀ ਨਾਗਰਿਕਾਂ ਨੂੰ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਹੈ ਤੇ ਸੁੰਨਸਾਨ ਥਾਵਾਂ ਜਾਂ ਫਿਰ ਹਨੇਰੇ ਵਾਲੀਆਂ ਥਾਵਾਂ ਤੋਂ ਬਚਣ ਦੀ ਹਦਾਇਤ ਵੀ ਦਿੱਤੀ ਹੈ। ਆਇਰਲੈਂਡ ਪੁਲਿਸ ਨੇ ਅਜਿਹੀਆਂ ਘਟਨਾਵਾਂ ਦੇ ਬਾਰੇ ਲੋਕਾਂ ਨੂੰ ਅੱਗੇ ਆ ਕੇ ਰਿਪੋਰਟ ਕਰਨ ਦੀ ਅਪੀਲ ਕੀਤੀ ਹੈ, ਤਾਂ ਜੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਫਿਲਹਾਲ ਤਾਜ਼ਾ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਸਵਾਤੀ ਨੇ ਪੁਲਿਸ ਨੂੰ ਸ਼ਿਕਾਇਤ ਜ਼ਰੂਰ ਦਰਜ ਕਰਵਾਈ ਹੈ ਅਤੇ ਵੀਡੀਓ ਸ਼ੇਅਰ ਕਰਕੇ ਲੋਕਾਂ ਨੂੰ ਸੁਚੇਤ ਰਹਿਣ ਦੀ ਵੀ ਅਪੀਲ ਕੀਤੀ ਹੈ।